ਕਹਿੰਦੇ ਨੇ ਕਿ ਮਾਪੇ ਆਪਣੇ ਪੁੱਤ ਦੀ ਕਾਮਯਾਬੀ ਲਈ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਜੋ ਉਹਨਾਂ ਦਾ ਭਵਿੱਖ ਉਜਵਲ ਹੋਵੇ ਅਤੇ ਜਦੋਂ ਉਹਨਾਂ ਦਾ ਇਹ ਸੁਪਨਾ ਸਾਕਾਰ ਹੁੰਦਾ ਹੈ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਉਸ ਵੇਲੇ ਮਾਪਿਆਂ ਨੂੰ ਹੁੰਦੀ ਹੈ। ਅਜਿਹੀਆਂ ਭਾਵਨਾਵਾਂ ਨਾਲ ਭਰੀ ਤਸਵੀਰ ਸਾਹਮਣੇ ਆਈ ਜਦੋਂ ਇੱਕ ਮਜ਼ਦੂਰ ਦਿਹਾੜੀਦਾਰ ਦਾ ਪੁੱਤ ਫੌਜੀ ਬਣ ਕੇ ਪਹਿਲੀ ਵਾਰ ਘਰ ਆਇਆ ਤਾਂ ਆਉਂਦੇ ਹੀ ਉਸਨੇ ਮਾਂ ਨੂੰ ਇੰਜ ਸਲੂਟ ਕੀਤਾ ਕਿ ਜਿਵੇਂ ਇੱਕ ਸੀਨੀਅਰ ਅਫਸਰ ਨੂੰ ਕਰਦਾ ਹੋਵੇ। ਅਜਿਹਾ ਦੇਖ ਪਰਿਵਾਰ ਦਾ ਜਜ਼ਬਾਤੀ ਹੋਣਾ ਨਿਸ਼ਚਿਤ ਸੀ। ਗੱਲ ਕਰਦੇ ਹਾਂ ਫਰੀਦਕੋਟ ਦੇ ਪਿੰਡ ਕਿਲਾ ਨੌ ਦੀ, ਜਿੱਥੇ ਇੱਕ ਗਰੀਬ ਦਿਹਾੜੀਦਾਰ ਜਗਸੀਰ ਸਿੰਘ, ਜਿਸ ਨੇ ਮਜ਼ਦੂਰੀ ਕਰ ਅਤੇ ਦਿਹਾੜੀਆਂ ਕਰ ਆਪਣੇ ਪੁੱਤ ਨੂੰ ਪਹਿਲਾਂ ਪੜ੍ਹਾਇਆ ਤੇ ਫਿਰ ਫੌਜ ਦੀ ਭਰਤੀ ਲਈ ਟ੍ਰੇਨਿੰਗ ਦਿਲਾਈ, ਜਿਸ ਦਾ ਸੁਪਨਾ ਸੀ ਕਿ ਉਸ ਦਾ ਪੁੱਤਰ ਫੌਜੀ ਬਣ ਕੇ ਦੇਸ਼ ਦੀ ਸੇਵਾ ਕਰੇ ਅਤੇ ਉਸ ਦੇ ਪੁੱਤ ਨੇ ਵੀ ਆਪਣੇ ਮਾਪਿਆਂ ਦੀ ਮਿਹਨਤ ਦਾ ਮੁੱਲ ਮੋੜਿਆ ਅਤੇ ਅੱਜ ਉਹ ਫੌਜੀ ਬਣ ਪਹਿਲੀ ਵਾਰ ਘਰ ਪਰਤਿਆ।
7 ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ ਫੇਰ ਆਇਆ ਘਰੇ। ਘਰਦਿਆਂ ਦੀ ਇੱਛਾ ਸੀਗੀ ਵੀ ਤੁਸੀਂ ਪੁੱਤ ਵਰਦੀ 'ਚ ਆਉਣਾ ਜੀ। ਮੈਂ ਤਾਂ ਕਿਹਾ ਸੀਗਾ ਵੀ ਮਾਤਾ ਵੀ ਇੰਨਾ ਕੁ ਕਰਨ ਦੀ ਲੋੜ ਨਹੀਂ, ਵੀ ਮੈਂ ਦੂਜੋਂ ਹੀ ਆਊਂਗਾ, ਵੀ ਐਵੇਂ ਕਾਹਦੇ ਪਿੱਛੇ ਇੰਨਾ ਕੁ ਕਰਨਾ। ਮਾਤਾ ਕਹਿੰਦੀ ਨਹੀਂ ਪੁੱਤ, ਵੀ ਪਹਿਲੀ ਵਾਰ ਹੋਇਆ ਤੂੰ ਹੈ ਨਾ, ਵੀ ਪਹਿਲੀ ਛੁੱਟੀ ਆਉਣੀ ਆ ਅਤੇ ਤੂੰ ਵਰਦੀ 'ਚ ਹੀ ਆਈ। ਮੈਂ ਕਿਹਾ ਚੱਲ ਠੀਕ ਆ ਮਾਤਾ, ਮੈਂ ਵਰਦੀ 'ਚ ਆਊਂਗਾ। ਜਦ ਵਰਦੀ 'ਚ ਆਏ, ਫਿਰ ਘਰਦਿਆਂ ਨੇ ਬਹੁਤ ਸਵਾਗਤ ਕੀਤਾ ਜੀ। ਫਿਰ ਨਾਲ ਆਂਢੀ ਗੁਆਂਢੀ ਵੀ ਸੀਗੇ, ਚਾਚੇ ਤਾਏ ਸਾਰੇ ਆਏ ਸੀ ਘਰੇ ਜੀ। ਉਹਨਾਂ ਨੇ ਬਹੁਤ ਖੁਸ਼ੀ ਮਨਾਈ ਜੀ। ਅਸੀਂ ਬਹੁਤ ਗਰੀਬ ਹਾਲਾਤ ਵੇਖੇ ਆ ਜੀ। ਅਸੀਂ ਦਿਹਾੜੀਆਂ ਕਰ ਕਰ ਭਰਤੀਆਂ ਵੇਂਹਦੇ ਰਹੇ ਹਾਂ ਜੀ। ਦੋ ਵਾਰ ਮੈਂ ਰਹਿ ਗਿਆ ਸੀਗਾ ਜੀ, ਫਿਰ ਲਾਸਟ ਭਰਤੀ ਹੋਇਆ ਸੀਗਾ ਜੀ। ਅਤੇ ਘਰਦਿਆਂ ਨੇ ਬਹੁਤ ਖੁਸ਼ੀ ਮਨਾਈ, ਆਂਢ ਗੁਆਂਢ ਬਹੁਤ ਜ਼ਿਆਦਾ ਖੁਸ਼ੀ ਮਨਾਈ ਉਹਨਾਂ ਨੇ ਜੀ, ਵੀ ਚੱਲ ਵਧੀਆ ਸਾਡੇ 'ਚੋਂ ਕੋਈ ਹੋਇਆ ਜੀ।
ਕਿਹੜੀ ਰੈਜੀਮੈਂਟ ਚੋਂ ਹੁਣ ਤੇ ਕਿੱਥੇ ਟ੍ਰੇਨਿੰਗ ਲੈ ਕੇ?
ਮੈਂ ਜੀ ਸਿੱਖ ਲਾਈ ਰੈਜੀਮੈਂਟ ਜੀ, ਫਤਿਹਗੜ੍ਹ ਸੈਂਟਰ ਆ ਜੀ, ਯੂਪੀ 'ਚ ਜੀ। ਉੱਥੋਂ ਆਇਆ ਜੀ 7 ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ। ਹੁਣ ਮੇਰੀ ਸ਼੍ਰੀਨਗਰ ਆ ਜੀ।
ਕਦੋਂ ਜਾ ਕੇ ਡਿਊਟੀ ਜੁਆਇਨ ਕਰਨੀ ਹੁਣ?
19 ਤਰੀਕ ਨੂੰ ਜਾਣਾ ਜੀ ਅਤੇ 20 ਨੂੰ ਉੱਥੇ ਰਿਪੋਰਟ ਕਰਨੀ ਹੈ ਜੀ।
ਬੇਟਾ ਜੀ, ਮੰਨ ਕੇ ਚੱਲੋ ਜਦ ਅਸੀਂ ਗੱਡੀ 'ਤੇ ਲੈਣ ਗਏ ਸੀਗੇ, ਬਸ ਘਰੇ ਆਪਦਾ ਪਰਿਵਾਰ ਹੀ ਸੀਗਾ ਜੀ ਅਤੇ ਮਨ ਦੀ ਇੱਛਾ ਸੀਗੀ ਵੀ ਆਪਾਂ ਸਵਾਗਤ ਫੁੱਲਾਂ ਨਾਲ ਕਰਨਾ ਜੀ।
ਪਹਿਲੀ ਵਾਰੀ ਆਇਆ ਸੀ?
ਹਾਂਜੀ, ਪਹਿਲੀ ਵਾਰੀ ਬੇਟਾ ਆਇਆ ਜੀ।
ਕਿੰਨੇ ਚਿਰ ਬਾਅਦ ਆਇਆ ਜੀ?
ਇਹ 7 ਮਹੀਨੇ ਬਾਅਦ ਜੀ, 15 ਦਿਨਾਂ ਦੀ ਛੁੱਟੀ ਆਈ।
ਕਦੋਂ ਦਾ ਹੋਇਆ ਵਾ ਫੌਜ 'ਚ ਭਰਤੀ ਇਹ?
ਇਹ ਹੋਈ ਨਵੰਬਰ 'ਚ,
ਹਾਂ।
ਨਵੰਬਰ 'ਚ ਗਿਆ।
ਹਾਂ।
ਹਾਂਜੀ, 25 ਤਰੀਕ ਨੂੰ ਗਿਆ ਸੀ ਨਵੰਬਰ 'ਚ।
ਕਿੰਨੀ ਕੁ ਮਿਹਨਤ ਕਰਨੀ ਪਈ ਇਹਨੂੰ ਫੌਜ 'ਚ ਵਾਲੇ?
ਮਿਹਨਤ ਜੀ 5 ਸਾਲ ਜੀ ਰੱਜ ਕੇ ਕੀਤੀ ਐਵੇਂ ਕਹੀਏ, ਕੁਛ ਨਹੀਂ ਕਰਾਇਆ ਆਪਾਂ ਤਾਂ ਇਹਨਾਂ ਤੋਂ। ਮੰਨ ਕੇ ਝੋਨਾ ਵੀ ਲਾਉਂਦਾ ਰਿਹਾ ਆਪਣੇ ਨਾਲ, ਉੱਥੋਂ ਆ ਕੇ ਪੱਠੇ ਦੱਥੇ ਦਾ, ਪਸ਼ੂਆਂ ਦਾ, ਦੋ ਪਸ਼ੂ ਹੈ, ਖਾਣ ਪੀਣ ਨੂੰ ਦੁੱਧ ਆਪਣੇ ਵਧੀਆ ਸੀਗਾ। ਹਾਈ ਪਰਮਾਤਮਾ ਨੇ ਕਿਰਪਾ ਕੀਤੀ ਹੈ, ਦੋ ਮੱਝਾਂ ਅਜੇ ਵੀ ਮਿਲੀ ਜਾਂਦੀਆਂ ਜੀ। ਦੋਨੇ ਬੇਟੇ ਆ, ਇੱਕ ਗੁੜੀਆ, ਗੁੜੀਆ ਚੰਡੀਗੜ੍ਹ ਆ ਜੀ।
ਬੇਟੇ ਨੂੰ ਵੀ ਫੌਜ 'ਚ ਹੀ ਕਰਾਉਣਾ?
ਇਹਦੀ ਕੁਐਸਟ ਤਾਂ ਹੈਗੀ ਹੈ ਜੀ, ਕਹਿੰਦਾ ਵੀ ਮੈਂ ਪੁਲਿਸ ਦੇ ਭਰੇ ਵੀ ਹੈ ਤੇ ਕਹਿੰਦਾ ਵੀ ਮੈਂ ਪੁਲਿਸ 'ਚ ਜਾਊਂਗਾ ਜੀ। ਅੱਗੇ ਇਹਨਾਂ ਦੀ ਮਰਜ਼ੀ ਹੈ ਜੋ ਕਰਨਗੇ, ਆਪਾਂ ਤਾਂ ਮਿਹਨਤ ਕਰਾਉਣੀ ਇਹਨਾਂ ਤੋਂ।
ਕਿੰਨੀ ਕੁ ਗਰੀਬੀ ਦੇਖੀ ਆ ਤੁਸੀਂ ਨੇ?
ਬਹੁਤ ਜ਼ਿਆਦਾ ਵੇਖੇ ਵੀਰ ਜੀ।
ਥੋੜੇ ਡਿਟੇਲ
ਡਿਟੇਲ ਦੱਸੋ ਕਿੰਨੇ ਕੁ ਗਰੀਬੀ
ਗਰੀਬੀ ਤਾਂ ਦੇਖ ਲਓ ਜੀ, ਬਚਪਨ ਤੋਂ ਲੈ ਕੇ ਤੁਸੀਂ ਜਾਣਦੇ ਸੀ ਬਾਪੂ ਨੂੰ ਵੀ, ਕਰਨੈਲ ਸਿੰਘ ਨੂੰ, ਬਥੇਰੀ ਮਿਹਨਤ ਕੀਤੀ ਹੈ ਜੀ। ਬਸ ਉਹ ਸਾਡੀ ਵੀ ਕੁਐਸ਼ ਰਹਿ ਗਈ, ਉਹ ਕਹਿੰਦਾ ਸੀ ਵੀ ਇਹ ਪੁੱਤਰ ਤਾਂ ਤੁਹਾਡਾ ਜਾਊਗਾ ਜਾਊਗਾ, ਤੇ ਉਹਨਾਂ ਨੂੰ ਧਰੰਗ ਦਾ ਦੌਰਾ ਪੈਣਾ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਉਹਨਾਂ ਦੀ ਕੁਆਇਸ਼ ਸੀਗੀ ਵੀ ਬੇਟਾ ਤੁਹਾਡਾ ਹੋਊਗਾ ਪੱਕਾ ਹੀ, ਇਹਦੀ ਨਾ ਚਿੰਤਾ ਕਰੋ ਤੁਸੀਂ। ਮਿਹਨਤ ਬਹੁਤ ਕੀਤੀ।
ਵੀਰ ਜੀ, ਮੈਂ ਤਾਂ ਬੱਚੇ ਪੜ੍ਹਾਓ ਲਿਖਾਓ, ਸਾਰਿਆਂ ਨੂੰ ਤਰੱਕੀ ਤੇ ਕਰੋ। ਜਿਸ ਤਰ੍ਹਾਂ ਅਸੀਂ ਬੱਚੇ ਪਾਲੇ ਆ, ਉਸੇ ਤਰ੍ਹਾਂ ਸਾਰੇ ਪਾਲਣ ਬੱਚਿਆਂ ਨੂੰ। ਠੀਕ ਹੈ।
ਕਿਸ ਤਰ੍ਹਾਂ ਹਾਲਾਤਾਂ 'ਚ ਬੱਚੇ ਪਾਲੇ ਆ, ਗੱਲ ਕਰੀਏ ਗਰੀਬੀ।
ਝੋਨੇ ਵੀ ਲਾਏ ਆ, ਕਣਕਾਂ ਵੀ ਵੱਢੀਆਂ, ਸਾਰਾ ਕੁਝ ਕੀਤਾ, ਪਸ਼ੂ ਡੰਗਰ ਸੰਭਾਲੇ ਆ, ਖੋਰੀ ਖੋਤ ਕੇ ਸਾਰਾ ਕੁਝ ਬੱਚੇ ਇੱਥੋਂ ਤਾਈਂ ਪਹੁੰਚਾਏ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।